ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਆਪਣੇ ਸੱਜਣ ਮਿੱਤਰ ਵਸਦੇ ਆ, ਸਾਰਿਆਂ ਦਾ ਧੰਨਵਾਦ। ਤੇ ਨਾਲੇ ਦੋਸਤੋ, ਅੱਜ ਤੁਹਾਨੂੰ ਮੈਂ ਜਿਹੜੀ ਵੀਡੀਓ ਬਣਾਉਣ ਲੱਗਿਆ, ਵੀਡੀਓ ਜਿਹਦੇ ਬਾਰੇ ਦੱਸਣ ਲੱਗਾ ਆਸ਼ਕੀ ਦੇ ਨਿਜ਼ਮ, ਵੀ ਲੋਕ ਦੁਨੀਆ 'ਚ ਕਿੰਨੇ ਤਰ੍ਹਾਂ ਦੇ ਆ, ਕਿੰਨੇ ਤਰ੍ਹਾਂ ਦੇ ਆਸ਼ਕ ਪੈਦਾ ਹੋਏ ਆ। ਜਦੋਂ ਤੋਂ ਹੀਰ ਰਾਂਝਾ ਹੋਰ ਦੁਨੀਆ ਸਾਰੀ ਸਾਜੀ ਆ, ਸਾਰੀਆਂ ਇਹੋ ਜਿਹੀਆਂ ਚੀਜ਼ਾਂ ਵਿੱਚ ਹੀ ਪੈਦਾ ਹੋ ਗਈਆਂ ਦੁਨੀਆ ਦੇ, ਕਿਉਂਕਿ ਕੋਈ ਵੀ ਮਤਲਬ ਚੀਜ਼ ਅਲੱਗ ਨਹੀਂ ਪੈਦਾ ਹੋਈਗੀ। ਹਰੇਕ ਚੀਜ਼ ਦੁੱਖ ਸੁੱਖ ਦੁਨੀਆ ਦੇ ਨਾਲ ਆ, ਦੁਨੀਆ ਤੇ ਹਰੇਕ ਚੀਜ਼ ਦਾ ਜੋੜਾ। ਤੇ ਮੈਂ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਦਾ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੀ ਆ ਮੈਨੂੰ ਕਈ ਮੁੰਡਿਆਂ ਨੇ ਵੀ ਕਮੈਂਟ ਕੀਤੇ ਸੀ ਤੇ ਬਜ਼ੁਰਗਾਂ ਨੇ ਵੀ ਕਈ ਆਪਣੇ ਦੱਸ ਦਿੰਦੇ ਆ ਵੀ ਆਸ਼ਕੀ ਦੇ ਨਿਜ਼ਮ ਬਾਰੇ ਦੱਸੋ। ਮੈਂ ਤੁਹਾਨੂੰ ਗੱਲ ਕਰਦਾ ਵੀ ਆਪਦੀ ਆਪਦੀ ਉਮਰ ਦੇ ਵਿੱਚ ਹਰੇਕ ਬੰਦਾ ਧੱਕੇ ਖਾਂਦਾ ਹੈਗਾ, ਕੋਈ ਥੋੜ੍ਹੇ ਖਾਂਦਾ, ਕੋਈ ਬਾਹਲੇ ਖਾਂਦਾ, ਠੀਕ ਹੈ। ਕਈ ਕੋਈ ਇਹੋ ਜਿਹਾ ਸੌ ਦੇ ਵਿੱਚੋਂ, ਕੋਈ ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਅੱਧਾ ਬੰਦਾ ਹੋਊਗਾ ਜਿਹਨੇ ਜ਼ਿੰਦਗੀ ਦੇ ਵਿੱਚ, ਜਵਾਨੀ ਬੁਢਾਪੇ ਦੇ ਵਿੱਚ ਇਹ ਕੰਮ ਨਹੀਂ ਕੀਤਾ ਹੋਣਾ, ਜਿਹਦੀ ਸਾਫ਼ ਸਲੇਟ ਹੋਊਗੀ, ਪਰ ਹਰੇਕ ਬੰਦਾ ਮਾੜਾ ਮੋਟਾ ਧੱਕੇ ਛੱਕੇ ਜ਼ਰੂਰ ਖਾਂਦਾ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਣਾ ਆਸ਼ਕੀ ਦੇ ਨਿਯਮ। ਨੰਬਰ ਇੱਕ, ਜੇ ਤੁਸੀਂ ਕਿਸੇ ਦੇ ਨਾਲ ਰਿਲੇਸ਼ਨ ਦੇ ਵਿੱਚ ਤੁਹਾਡਾ ਕਿਸੇ ਨਾਲ ਕੋਈ ਰਿਸ਼ਤਾ ਤੇ ਤੁਹਾ ਤੁਸੀਂ ਉਹਦੇ ਮਗਰ ਮਗਰ ਫਿਰਦੇ ਹੋ, ਔਰਤ ਦੇ ਜਾਂ ਬੰਦੇ ਦੇ, ਬੰਦਾ ਹੋਵੇ ਜਾਂ ਬੁੜੀ, ਉਹਦੇ ਮਗਰ ਮਗਰ ਫਿਰਦੇ ਹੋ, ਪਰ ਤੁਹਾਨੂੰ ਉਹ ਮਾੜਾ ਸਮਝਦਾ, ਤੁਹਾਡੀ ਕਦਰ ਨਹੀਂ ਕਰਦਾ, ਤੁਸੀਂ ਉਹਦੀ ਬਹੁਤ ਜ਼ਿਆਦਾ ਕਦਰ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਨੰਬਰ ਇੱਕ ਆ, ਉਹਦਾ ਪਿੱਛਾ ਕਰਨਾ ਛੱਡ ਦਿਓ। ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਪਿੱਛਾ ਕਰੋਗੇ, ਉਹ ਤੁਹਾਨੂੰ ਕਦੇ ਨਹੀਂ ਮਿਲਦੀ ਜ਼ਿੰਦਗੀ ਦੇ ਵਿੱਚ, ਸੌ ਪਰਸੈਂਟ ਤਜਰਬਾ ਕਰਕੇ ਦੇਖ ਲਿਓ, ਕਿਉਂਕਿ ਮੁਫਤ ਵਿੱਚ ਦਿੱਤੀਆਂ ਹੋਈਆਂ ਚੀਜ਼ਾਂ ਸੁਗਾਤਾਂ ਦੀ ਕਦੇ ਕੋਈ ਕਦਰ ਨਹੀਂ ਕਰਦਾ। ਜਿਹੜੀ ਚੀਜ਼ ਆਪ ਪੈਸੇ ਲਾ ਕੇ ਖਰੀਦੀ ਹੁੰਦੀ ਆ, ਉਹਦੀ ਕੀਮਤ ਦਾ ਖਰੀਦਣ ਵਾਲੇ ਨੂੰ ਪਤਾ ਹੁੰਦਾ। ਇਸ ਕਰਕੇ ਜੇ ਕੋਈ ਬੁੜੀ ਆ ਜਾਂ ਕੋਈ ਬੰਦਾ, ਆਪਾਂ ਜਿਹਦੇ ਨਾਲ ਕੋਈ ਰਿਸ਼ਤਾ, ਕੋਈ ਪਿਆਰ ਮੁਹੱਬਤ ਹੁੰਦੀ ਆ, ਆਪਾਂ ਉਹਦੇ ਨਾਲ ਜ਼ਿਆਦਾ ਜਦੋਂ ਪਿਆਰ ਮੁਹੱਬਤ ਕਰਦੇ ਆ, ਉਹ ਆਪਣੇ ਤੋਂ ਉਨਾ ਹੀ ਦੂਰ ਚਲਾ ਜਾਂਦਾ। ਇਸ ਕਰਕੇ ਮੈਂ ਨੰਬਰ ਇੱਕ ਇਹੀ ਗੱਲ ਕਹਿਣਾ ਵੀ ਕਦੇ ਵੀ ਕਿਸੇ ਚੀਜ਼ ਦਾ ਪਿੱਛਾ ਨਾ ਕਰੋ, ਇਸ ਕਰਕੇ ਉਸ ਨੂੰ ਛੱਡ ਦਿਓ, ਬਿਲਕੁਲ ਛੱਡ ਦਿਓ। ਜੇ ਉਹਦੇ ਦਿਲ 'ਚ ਕੋਈ ਭਾਵਨਾ ਜਾਂ ਰਹਿਮਤ ਹੋਈ ਤਾਂ ਉਹ ਆਪੇ ਵਾਪਸ ਆਊਗੀ ਚੀਜ਼, ਜੇ ਆਪਣੇ ਕਰਮਾਂ 'ਚ ਹੋਈ। ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਦੁਬਾਰਾ ਵਾਪਸ ਆ ਜਾਂਦੀਆਂ, ਜਦੋਂ ਦੁਬਾਰਾ ਵਾਪਸ ਆਉਂਦੀਆਂ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਉਹ ਬੰਦਾ ਜਾਂ ਬੁੜੀ ਮੇਰੀ ਇੰਨੀ ਕਦਰ ਕਰਦਾ ਸੀਗਾ, ਇਸ ਕਰਕੇ ਉਹ ਚੀਜ਼ਾਂ ਵਾਪਸ ਆਉਂਦੀਆਂ। ਜੇ ਨਹੀਂ ਆਈ ਤਾਂ ਤੁਸੀਂ ਗਾਂਹ ਵਾਲਾ ਕੋਈ ਹੋਰ ਰਸਤਾ ਅਪਣਾ ਲਓ। ਦੂਜੀ ਗੱਲ ਆ, ਕਦੇ ਵੀ ਆਪਦੇ ਆਸ਼ਕ ਮਿੱਤਰ ਨੂੰ ਜਾਂ ਮਹਿਲਾ ਬੁੜੀ ਨੂੰ ਜਾਂ ਬੰਦੇ ਨੂੰ ਕਦੇ ਵੀ ਮਤਲਬ ਮਹਿੰਗੇ ਤੋਂ ਮਹਿੰਗੇ ਤੋਹਫੇ ਨਾ ਦਿਓ ਜ਼ਿੰਦਗੀ ਦੇ ਵਿੱਚ। ਜਦੋਂ ਤੁਸੀਂ ਤੋਹਫੇ ਲੈ ਕੇ ਦੇਣੇ ਸ਼ੁਰੂ ਕਰ ਦਿੰਦੇ ਤਾਂ ਦੂਜੇ ਨੂੰ ਐਂ ਲੱਗਣ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਵੀ ਇਹ ਮੇਰੇ ਜੋਗਾ ਹੀ ਹੈ। ਭੈਣ ਕਢਾਵੇ ਲੋਕ ਇਹੋ ਜਿਹੀ ਹੈ, ਖਾ ਕੇ ਮੁੜ ਕੇ ਜਾਂ ਪਾਸਾ ਮਤਲਬ ਵੱਟਿਆ ਤੇ ਪਾਸਾ ਉਹਦੇ ਕੰਨੋਂ ਵੱਟਿਆ, ਵੀ ਮਤਲਬ ਕੱਢਿਆ ਤੇ ਪਾਸਾ ਵੱਟਿਆ। ਪੰਜਾਬੀ ਕੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮਤਲਬ ਕੱਢ ਕੇ ਮਹਿੰਗੇ ਤੋਹਫੇ ਲੈ ਕੇ ਤੁਹਾਨੂੰ ਬਰਬਾਦ ਕਰਕੇ ਤੇ ਆਪ ਪਿੱਛੇ ਹੋ ਜਾਂਦੇ ਆ। ਕਦੇ ਵੀ ਆਪਦੇ ਜਾਣ ਪਛਾਣ ਵਾਲੇ ਜਾਂ ਜਿਹਦੇ ਨਾਲ ਵੀ ਆਪਣਾ ਕੋਈ ਪਿਆਰ ਮੁਹੱਬਤ ਦਾ ਰਿਸ਼ਤਾ, ਨੰਬਰ ਤਿੰਨ ਮੈਂ ਤੁਹਾਨੂੰ ਕਹਿੰਦਾ ਵੀ ਉਸ ਨੂੰ ਸਿਰ ਤੇ ਨਾ ਬਿਠਾਓ, ਉਹਨੂੰ ਜ਼ਿਆਦਾ ਮਿੱਠੀਆਂ ਨਾ ਮਾਰੋ ਵੀ ਬੁੱਗੇ ਮੇਰਾ ਤੇਰੇ ਬਿਨਾਂ ਸਰਦਾ ਨੀਗਾ, ਮੇਰਾ ਐ ਨਹੀਂ ਹੋਣਾ, ਜੇ ਨਹੀਂ ਹੋਣਾਗਾ। ਉਹਨੂੰ ਐਂ ਲੱਗਣ ਲੱਗ ਜਾਂਦੇ ਵੀ ਇਹ ਮੇਰੇ ਜੋਗਾ ਹੀ ਆ। ਇਹ ਚੀਜ਼ਾਂ ਤੋਂ ਬੰਦੇ ਨੂੰ ਹਮੇਸ਼ਾ ਗੁਰੇਜ਼ ਕਰਨਾ, ਜੇ ਜਿੰਨਾ ਇਹ ਤੋਂ ਦੂਰ ਹਟ ਕੇ ਚੱਲੋਗੇ ਉਨਾ ਹੀ ਤੁਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਰਹੋਗੇ। ਕਈ ਵਾਰੀ ਗੱਲਾਂ ਕਹਿਣ ਦੀਆਂ ਹੋਰ ਹੁੰਦੀਆਂ, ਕਰਨ ਦੀਆਂ ਹੋਰ ਹੁੰਦੀਆਂ। ਦੂਜੀ ਗੱਲ ਆ, ਕਈ ਵਾਰੀ ਆਸ਼ਕੀ ਦੇ ਵਿੱਚ ਜਿਹੜੀਆਂ ਆਪਾਂ ਬੁੜੀ ਨਾਲ ਜਾਂ ਕਿਸੇ ਨਾਲ ਵੀ ਫਰੈਂਡ ਨਾਲ, ਮਹਿਲਾ ਮਿੱਤਰ ਨਾਲ ਗੱਲਬਾਤ ਕਰਦੇ ਹਾਂ, ਉਹ ਆਪਾਂ ਨੂੰ ਐਵੇਂ ਫੋਨ ਤੇ ਪੁੱਛੋ, ਬੁੱਗੇ ਰੋਟੀ ਖਾ ਲਈ, ਬੁੱਗੇ ਚਾਹ ਪੀ ਲਈ, ਬੁੱਗੇ ਆਹ ਕਰ ਲਿਆ, ਜੇ ਕਰ ਲਿਆ, ਵੋ ਕਰ ਲਿਆ। ਇਹ ਸਭ ਝੂਠ ਆ, ਬਕਵਾਸ ਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਗੱਲ ਦੱਸਦਾ, ਤੁਹਾਡਾ ਸਭ ਤੋਂ ਪਿਆਰਾ ਬੁੱਗਾ ਕੌਣ ਹੋ ਸਕਦਾ? ਤੁਹਾਡੇ ਘਰ ਵਾਲੀ ਹੋ ਸਕਦੀ ਆ, ਜਿਹੜੀ ਤੁਹਾਨੂੰ ਅਸਲ ਰੂਪ ਦੇ ਵਿੱਚ ਮਤਲਬ ਰੋਟੀ ਫੜਾਊਗੀ, ਅਸਲ ਦੇ ਵਿੱਚ ਪਾਣੀ ਫੜਾਊਗੀ, ਅਸਲ ਦੇ ਵਿੱਚ ਤੁਹਾਡੀ ਕਦਰ ਕਰੂਗੀ, ਤੁਹਾਡੇ ਘਰ ਵਾਲੀ ਹੋ ਸਕਦੀ ਹੈ। ਪਰ ਜਿਹੜੀਆਂ ਬਾਹਰਲੀਆਂ, ਉਹ ਤੁਹਾਨੂੰ ਇਕੱਲਾ ਬੁੱਗੇ ਬੁੱਗੇ ਗੱਲਾਂ ਕਹਿਣ ਦੀਆਂ ਹੁੰਦੀਆਂ, ਕਹਿਣ ਗੱਲਾਂ ਨਾਲ ਹੀ ਰੋਟੀਆਂ ਖਵਾਉਂਦੀਆਂ ਨੇ, ਗੱਲਾਂ ਨਾਲ ਹੀ ਪਾਣੀ ਪਿਆਉਂਦੀਆਂ। ਉਹ ਬਿਲਕੁਲ ਅਸਲ ਸੱਚਾਈ ਨਹੀਂ, ਉਹ ਬਿਲਕੁਲ ਝੂਠ ਆ, ਫਰੇਬ ਆ। ਤੁਹਾਨੂੰ ਮੈਂ ਗੱਲ ਦੱਸਣਾ, ਸਭ ਤੋਂ ਅਸਲ ਜਿਹੜੀ ਸੱਚਾਈ ਆ ਤੁਹਾਡੀ, ਤੁਹਾਡੇ ਸਭ ਤੋਂ ਦੋਸਤ ਆ ਜਿਹੜੀ ਨੇੜੇ, ਉਹ ਘਰ ਵਾਲੀ ਹੋ ਸਕਦੀ ਆ। ਇਹ ਸੀ ਆਸ਼ਕੀ ਦੇ ਮੇਰੇ ਕੁਛ ਨਿਯਮ ਜਿਨ੍ਹਾਂ ਦਾ ਤਜਰਬਾ ਖੱਟਾ। ਪਰ ਮੈਂ ਤੁਹਾਨੂੰ ਗੱਲ ਕਹਿਣਾ, ਜੇ ਕਿਤੇ ਕਿਸੇ ਦੀ ਆਪਦੇ ਘਰ ਵਾਲੀ ਨਾਲ ਨਹੀਂ ਬਣਦੀ ਤਾਂ ਆਪਦੇ ਘਰ ਵਾਲੀ ਨਾਲ ਹਮੇਸ਼ਾ ਬਣਾ ਕੇ ਰੱਖੋ, ਆਪਦੇ ਜਿਹੜੇ ਕੋਈ ਝਮੇਲੇ ਆ ਉਹਨਾਂ ਨੂੰ ਸਾਧ ਕੇ ਰੱਖੋ। ਤੁਹਾਡੇ ਘਰ ਵਾਲੀ ਤੋਂ ਨੇੜੇ ਤੁਹਾਡੇ ਕੋਈ ਨਹੀਂ ਹੋ ਸਕਦਾ ਗਾ। ਬਾਕੀ ਜਿਹੜੀਆਂ ਆਸ਼ਕੀਆਂ ਫਾਸ਼ਕੀਆਂ ਗੱਲ ਕੀਤੀ ਆ, ਇਹ ਸਭ ਕੂੜ ਹੈ ਤੇ ਝੂਠ ਹੈ। ਦੁਨੀਆ ਜਿਹੜੀ ਹੈਗੀ ਆ ਇਹ ਝੂਠ ਹੈ, ਭੈਣ ਘੜਾਵੇ ਲੋਕ ਐਵੇਂ ਮਤਲਬ ਇੱਕ ਦੂਜੇ ਨੂੰ ਚੱਕਰਾਂ ਦੇ ਵਿੱਚ ਫਸਾਈ ਰੱਖਦੇ ਆ ਕਿਤੇ, ਨਾਲੇ ਆਪਦਾ ਘਰ ਬਰਬਾਦ ਕਰ ਲੈਂਦੇ ਆ। ਇਹ ਸੀ ਮੇਰੀ ਅੱਜ ਦੀ ਵੀਡੀਓ ਆਸ਼ਕੀ ਦੇ ਨਿਯਮਾਂ ਬਾਰੇ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਦੇ ਦਿਓ, ਪਰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। Thank you, ਧੰਨਵਾਦ।